VoiceOfPunjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab 'ਚ ਪਿਛਲੇ 1 ਮਹੀਨੇ ਤੋਂ ਫਲੱਡ ਆਏ ਨੇ ਤੇ ਇਸ ਤੋਂ ਲੈ ਕੇ ਹਾਹਾਕਾਰ ਮੱਚੀ ਹੈ। ਹਾਲਾਤ ਤੁਹਾਡੇ ਸਾਹਮਣੇ ਹੈ। ਮੈਂ ਖੜਾ ਵਾਂ ਇਸ ਵੇਲੇ ਘੋਨੇਵਾਲ ਪਿੰਡ ਦੇ ਵਿੱਚ, ਜਿੱਥੇ ਤੁਹਾਨੂੰ ਦਿਖਾ ਦਈਏ ਕਿ ਸਭ ਤੋਂ ਪਹਿਲਾਂ ਇੱਥੇ ਜਿਹੜੀ ਢਾਹ ਲੱਗੀ ਸੀ, ਜਿਹੜੇ ਬੰਨ ਟੁੱਟਿਆ ਸੀ, ਲਗਭਗ ਇੱਥੋਂ ਲੈ ਕੇ ਉਧਰ ਤੱਕ ਚਾਰ ਜਗ੍ਹਾ ਤੇ 50 ਫੁੱਟ ਤੋਂ ਲੈ ਕੇ 60 ਫੁੱਟ ਦੇ ਕਰੀਬ ਢਾਹ ਲੱਗ ਚੁੱਕੀ ਗਈ ਸੀ। ਮੈਂ ਪਿੱਛੇ ਇੱਕ ਆਵਾਜ਼ ਆਈ ਹੈ, ਮੈਂ ਇੱਥੇ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਇੱਕ ਕਹਾਣੀ ਸ਼ੁਰੂ ਕਰਨਾ ਚਾਹੁੰਦਾ ਵਾਂ ਕਿ ਜਦੋਂ ਇੱਥੇ ਫਲੱਡ ਆਇਆ ਤਾਂ ਇੱਕ ਵੀਡੀਓ ਜਾਂਦੀ ਹੈ ਵਿਦੇਸ਼ ਦੀ ਧਰਤੀ ਉੱਤੇ। ਵਿਦੇਸ਼ ਦੀ ਧਰਤੀ ਤੇ ਜਦੋਂ ਵੀਡੀਓ ਜਾਂਦੀ, ਵੀਡੀਓ ਦੇਖਦੇ ਦੇਖਦੇ ਇੱਕਦਮ ਪਿੱਛੇ ਆਵਾਜ਼ ਇਸੇ ਤਰੀਕੇ ਆਂਦੀ, ਚੜ੍ਹਦੀ ਕਲਾ ਦੀ, ਖਾਲਸੇ ਦੀ ਆਵਾਜ਼ ਆਂਦੀ ਹੈ। ਤੇ ਉੱਥੇ ਉਹ ਲੜਕੀ ਪੁੱਛਦੀ ਹੈ ਕਿ ਉੱਥੇ ਫਲੱਡ ਆਇਆ, ਤੁਸੀਂ ਕਹਿੰਦੇ Punjab ਦੇ ਵਿੱਚ, ਤੇ ਉਹ ਸੈਲੀਬ੍ਰੇਟ ਕਰ ਰਹੇ ਨੇ। ਫਿਰ ਉਹਨੇ ਦੱਸਿਆ ਕਿ ਇਹ ਸੈਲੀਬ੍ਰੇਟ ਨਹੀਂ, ਇਹ ਧਰਮ ਜਿਹੜਾ ਚੜ੍ਹਦੀ ਕਲਾ 'ਚ ਰਹਿੰਦਾ। ਸੋ ਤੁਸੀਂ ਦੇਖ ਸਕਦੇ ਹੋ ਚੜ੍ਹਦੀ ਕਲਾ ਇੱਥੇ ਹੈਗੀ ਹੈ ਨਾ ਜੀ?
ਚੜ੍ਹਦੀ ਕਲਾ ਹੀ ਚੜ੍ਹਦੀ ਕਲਾ।
ਮਤਲਬ ਇਹ ਸੈਲੀਬ੍ਰੇਟ ਨਹੀਂ ਕੀਤਾ ਜਾਂਦਾ, ਚੜ੍ਹਦੀ ਕਲਾ ਮਤਲਬ ਜਦੋਂ ਕੁਝ ਵੀ ਹੋਇਆ ਵਾ, ਜਿੱਦਾਂ ਦੇ ਵੀ ਹਾਲਾਤ ਹੋਣ, ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਰਣਜੀਤ ਸਿੰਘ ਨਾਮ ਆ ਬਾਬਾ ਜੀ ਦਾ, ਮੈਂ ਪੋਤਰਾ, ਨਗਰ ਦਦੇਹਰ ਸਾਹਿਬ ਆ ਸਾਡਾ। ਅਸੀਂ ਰੋਜ਼ਾਨਾ ਹੀ 200-250 ਬੰਦਾ ਇਹ ਸੰਪਰਦਾਇ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੇ ਰਹਿਨਮਾਈ ਹੇਠ ਬਾਬਾ ਸੁੱਖਾ ਸਿੰਘ ਜੀ ਮੌਜੂਦਾ ਜਿਹੜੇ ਇਸ ਟਾਈਮ ਤੇ ਸੇਵਾ ਚਲਾ ਰਹੇ ਆ, ਅਸੀਂ ਉਹਨਾਂ ਦੀ ਰਹਿਨਮਾਈ ਹੇਠ ਸੇਵਾ ਕਰਦੇ ਆ। ਇਹ ਨਹੀਂ ਇਸੇ ਬੰਨ ਤੇ ਕਰਦੇ ਆ, ਜਿੰਨੇ ਵੀ ਬੰਨ ਦਾਰੇਵਾਲ ਲਾ ਲਓ, ਸਭਰਾਵੀਂ ਲਾ ਲਓ, ਮੁੱਠਿਆਂ ਵਾਲੀ ਲਾ ਲਓ, ਆਪਣੇ ਸੁਲਤਾਨਪੁਰ ਲੋਧੀ ਲਾ ਲਓ, ਕਿਤੇ ਵੀ ਲਾ ਲਓ, ਜਿੰਨੇ ਵੀ ਬੰਨ ਟੁੱਟੇ ਆ, ਸਾਰਿਆਂ ਬੰਨਾਂ ਤੇ ਬਾਬਾ ਸੁੱਖਾ ਹੋਣਾਂ ਦੇ ਕਰਕੇ ਪਿੰਡਾਂ 'ਚੋਂ ਸੰਗਤ ਜਾਂਦੀ ਆ ਤੇ ਜਾ ਕੇ ਬਹੁਤ ਵੱਡੇ ਪੱਧਰ ਤੇ ਸੇਵਾ ਕਰਦੀ ਆ। ਤੇ ਅਸੀਂ ਬਾਬਾ ਜੀ ਹੋਣਾਂ ਦਾ ਬਹੁਤ ਧੰਨਵਾਦ ਕਰਦੇ ਆ ਵੀ ਜਿਹੜੀ ਇੰਨੀ ਸੰਗਤ ਉਹਨਾਂ ਦੀ ਮੰਨਦੀ ਆ ਤੇ ਸੰਗਤ ਆਣ ਕੇ ਇਹ ਸੇਵਾ ਕਰਕੇ ਤੇ ਬੰਨ ਬੰਨ੍ਹਦੀ ਆ। ਬਾਕੀ ਨਹੀਂ ਤੇ ਕਿਸੇ ਤੋਂ ਨਹੀਂ ਬੱਝਣੇ। ਇਹ ਇੱਕ ਸੰਪਰਦਾਇ ਆ ਜਿਹੜੀਆਂ ਇਹ ਬੰਨ ਬੰਨ੍ਹਣ ਡਈਆਂ ਵਾ। ਧੰਨ ਧੰਨ ਬਾਬੇ ਤਾਰਾ ਸਿੰਘ ਜੀ ਸੰਪਰਦਾਇ, ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਅਸੀਂ ਲੱਖਾਂ ਪਿੰਡਾਂ ਦੇ ਲੋਕ ਤਗੜੇ ਹੋ ਕੇ ਜਿੰਨੇ ਵੀ ਬੰਨ ਟੁੱਟੇ ਆ, ਸਾਰਿਆਂ ਤੇ ਹੀ ਬਾਬਾ ਜੀ ਹੋਣਾਂ ਦਾ ਪਹਿਰਾ ਚੱਲਣ ਡਿਆ ਵਾ, ਸਾਰਿਆਂ ਤੇ ਸੇਵਾ ਚੱਲਣ ਡਈ ਆ। ਇਹ ਨਹੀਂ ਇਸ ਬੰਨ ਤੇ ਚੱਲਣ ਡਈ ਆ, ਜਿੰਨੇ ਵੀ ਬੰਨ ਹੈਗੇ ਆ ਸਾਰਿਆਂ ਤੇ ਚੱਲਣ ਡਈ ਆ। 2023 ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸਾਰੇ ਬੰਨ ਉਹਨਾਂ ਨੇ ਬੱਧੇ ਸੀ ਤੇ ਐਤਕੀ ਵੀ ਉਹਨਾਂ ਨੇ ਇਸੇ ਤਰ੍ਹਾਂ ਹੀ, ਉਹ ਉਹਨਾਂ ਦੇ ਜਥੇਦਾਰ ਜਿਵੇਂ ਬੈਠੇ ਆ, ਸਾਰਿਆਂ ਨੇ ਹੀ ਤਗੜਿਆਂ ਹੋ ਕੇ ਮੋਰਚਾ ਸੰਭਾਲਿਆ। ਬਾਬਾ ਜੀ ਹੋਣੀ ਬਾਹਰੋਂ ਆਏ ਤੇ ਆਉਂਦਿਆਂ ਫੇਰ ਸੰਗਤਾਂ ਦੇ ਹੜ੍ਹ ਆ ਗਏ, ਜਿੱਥੋਂ ਜਿੱਥੇ ਵੀ ਮੋਰਚੇ ਲਾਏ ਸੀ ਤੇ ਸਾਰੇ ਬੰਨ ਬੰਨ੍ਹ ਕੇ ਤਗੜੇ ਹੋ ਗਏ। ਤੇ ਹੁਣ ਇੱਥੋਂ ਟੁੱਟਿਆ ਸਾਨੂੰ ਪਤਾ ਲੱਗਾ ਸੀ, ਉਦੋਂ ਹੀ ਮਹਾਂਪੁਰਖਾਂ ਨੇ ਸਾਨੂੰ ਇੱਧਰ ਨੂੰ ਬੇਨਤੀ ਕਰਤੀ ਤੇ ਉਸੇ ਵੇਲੇ ਅਸੀਂ ਐ ਨੂੰ ਚਾਲੇ ਪਾ ਤੇ ਤੇ ਇੱਥੇ ਹੁਣ ਬੰਨ ਬੰਨ੍ਹਣ ਦੀ ਅਸੀਂ ਤਿਆਰੀ ਕਰਨ ਡਏ ਆ ਤੇ ਬੰਨ ਬੰਨ੍ਹ ਕੇ ਜਾਵਾਂਗੇ, ਕਿਉਂਕਿ ਮਹਾਂਪੁਰਖਾਂ ਦਾ ਬਹੁਤ ਵੱਡਾ ਸਾਰੀ ਸੰਗਤ ਦੇ ਉੱਤੇ ਹੱਥ ਵਾ ਤੇ ਉਹਨਾਂ ਦਾ ਪਰਮੇਸ਼ਰ ਤੇ ਹੱਥ, ਪਰਮੇਸ਼ਰ ਦਾ ਹੱਥ ਉਹਨਾਂ ਤੇ। ਇਸ ਕਰਕੇ ਅਸੀਂ ਸਾਰੇ ਹੀ ਚੜ੍ਹਦੀ ਕਲਾ ਵਾਲੇ ਆ ਤੇ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ, ਭਾਵੇਂ ਜੋ ਮਰਜ਼ੀ ਹੋ ਜੇ, ਭਾਵੇਂ ਡੁੱਬ ਜਾਈਏ, ਭਾਵੇਂ ਰਹਿ ਜਾਈਏ, ਨਹੀਂ ਚੜ੍ਹਦੀ ਕਲਾ ਵਾਲੇ ਬੰਦੇ ਆ, ਚੜ੍ਹਦੀ ਕਲਾ 'ਚ ਹੀ ਰਹਿੰਦੇ ਆ ਹਮੇਸ਼ਾ ਹੀ। ਬੋਲੇ ਸੋ ਨਿਹਾਲ।
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦਾ ਖਾਲਸਾ। ਸੋ ਮੈਂ ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦੀ, ਇੱਕ ਮਿੰਟ, ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦਾ।
ਆ ਸਾਡੇ ਜਥੇਦਾਰ ਜੀ ਇਹਨਾਂ
ਸਭ ਤੋਂ ਪਹਿਲਾਂ ਜਿਹੜੀ ਇਹਨਾਂ ਵੱਲੋਂ ਸੇਵਾ ਚੱਲ ਰਹੀ ਹੈ ਉਹ ਤੁਸੀਂ ਦੇਖ ਸਕਦੇ ਹੋ। ਇੱਧਰ 50 ਫੁੱਟ ਦਾ, ਲਗਭਗ 50 ਤੋਂ 60 ਫੁੱਟ ਦਾ ਜਿਹੜਾ ਬੰਨ ਬਣਾਇਆ ਜਾ ਰਿਹਾ, ਸੰਗਤਾਂ ਵੱਲੋਂ ਲਗਾਤਾਰ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਇੱਧਰ ਤਸਵੀਰਾਂ ਦੇਖੋ, ਤਸਵੀਰਾਂ ਦੇ ਵਿੱਚ ਇੱਧਰੋਂ ਸ਼ੁਰੂ ਹੋ ਕੇ ਸ਼ੁਰੂ ਹੋ ਜਾਂਦਾ ਤੇ ਇੱਥੋਂ ਤੱਕ ਲਗਾਤਾਰ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਕੈਮਰਾਮੈਨ ਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਪਾਸੇ, ਜਿਸ ਪਾਸੇ ਮੈਂ ਇਸ਼ਾਰਾ ਕਰ ਰਿਹਾ, ਇੱਧਰ ਲਗਭਗ 3 ਜਗ੍ਹਾ ਹੋਰ ਵੀ ਟੁੱਟਿਆ। ਸਭ ਤੋਂ ਪਹਿਲਾਂ ਜਿਹੜੀ ਸੇਵਾ ਇੱਥੇ ਹੋਏਗੀ, ਇਸ ਤੋਂ ਬਾਅਦ ਸੇਵਾ ਅੱਗੇ ਵਧੀ ਜਾਏਗੀ। ਇਹ 2 ਦਿਨ ਤੋਂ ਪਿਛਲੇ ਇੱਥੇ ਸੇਵਾ ਕਰ ਰਹੇ ਨੇ ਤੇ ਅੱਗੇ ਵੀ ਸੇਵਾ ਕਰਦੇ ਰਹਿਣਗੇ। ਅਸੀਂ ਗੱਲਬਾਤ ਕਰ ਲੈਂਦੇ ਜਥੇਦਾਰ ਸਾਹਿਬ ਜੀ ਨਾਲ।
ਸਰਕਾਰ ਨੂੰ ਵੀ ਨਾਲ ਹੱਲਾ ਮਾਰਨਾ ਚਾਹੀਦਾ ਇਹਨਾਂ ਦੇ ਨਾਲ।
ਹਾਂਜੀ ਹਾਂਜੀ, ਦੱਸੋ ਜੀ, ਦੱਸੋ ਕੀ।
ਵੀਰ ਜੀ, ਇਹ ਆ ਵੀ ਹੁਣ ਇਹ ਬਾਬੇ ਗੁਰੂ ਕੇ ਬਾਗ ਵਾਲੇ ਤੇ ਭੂਰੀ ਵਾਲੇ ਡਏ ਆ ਤੇ ਸਰਕਾਰ ਵੀ ਚਾਹੀਦਾ ਨਾ ਕੁਝ ਇਹਨਾਂ ਨੂੰ ਡੀਜ਼ਲ ਕੋਈ ਮੁਹੱਈਆ, ਸਰਕਾਰ ਵੀ ਨਾਲ ਹੱਲਾ ਮਾਰੇ।
ਜੀ। ਸਰਕਾਰ ਨੇ ਅਗਰ ਕਰਨਾ ਹੁੰਦਾ ਤਾਂ ਟੁੱਟਦਾ ਹੀ ਨਾ ਜੀ।
ਆਹੋ, ਉਹ ਤੇ ਕਰਦੇ ਤੇ ਬਚਾਅ ਤਾਂ ਹੀ ਸਾਡਾ ਹੁੰਦਾ ਨਾ।
ਹਾਂਜੀ,
ਇੱਥੇ ਮਿੱਟੀ ਪਈ ਹੈ, 50 ਸਾਲਾਂ 'ਚ ਮਿੱਟੀ ਨਹੀਂ, ਰੇੜਾ ਨੀ ਮਿੱਟੀ ਦਾ ਨਹੀਂ ਪਿਆ।
ਹੁਣ ਜ਼ਰੂਰਤ ਕੀ ਹੈ ਤੁਹਾਨੂੰ ਇੱਥੇ?
ਵੀਰ ਜੀ, ਬੰਨ ਹੀ ਬੰਨ੍ਹਦੇ ਨੇ ਇਹਨਾਂ ਨੇ, ਨਹੀਂ ਕੋਈ ਦੇਣਾ ਤੇ ਨਾਲ ਇਹਨਾਂ ਦੇ ਨਾਲ ਆਸਰਾ ਹੀ ਕਰਾਉਣ।
ਆਸਰਾ ਉਹਨਾਂ ਨੇ ਤਾਂ ਕਰਾਉਣਾ ਨਹੀਂ ਜੀ, ਆਸਰਾ ਵਾਹਿਗੁਰੂ ਕਰਾਊਗਾ, ਸਰਕਾਰ ਤੇ ਨਾ।
ਉਹਨਾਂ ਨੇ ਨਹੀਂ ਆ ਤੇ ਫਿਰ ਨਾ ਕਰਾਉਣਗੇ ਤੇ ਫਿਰ ਨਾ ਕਰਾਉਣ ਤੇ ਗਾਂਹ ਇੱਧਰ ਵੜਨਗੇ ਤੇ ਨਾ ਫਿਰ।
ਹਾਂਜੀ ਬਿਲਕੁਲ। ਕੋਈ ਤੁਹਾਨੂੰ ਫਿਰ ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦਾ। ਇੱਧਰ ਬੰਨ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਨਾਲ ਨਾਲ ਆਵੇ ਤੇ ਇੱਥੇ ਦਿਖਾਵੇ ਕਿਸ ਤਰ੍ਹਾਂ ਸੇਵਾ ਚੱਲ ਰਹੀ ਹੈ। ਲਗਾਤਾਰ ਇੱਥੇ ਸੇਵਾ ਚੱਲ ਰਹੀ ਹੈ। ਸੰਗਤਾਂ ਦੂਰੋਂ ਦੂਰੋਂ ਤੋਂ ਆਈਆਂ, ਜਿਵੇਂ ਇੱਥੇ ਹੁਕਮ ਆਉਂਦਾ ਹੈ ਤੇ ਇੱਥੇ ਸੰਗਤਾਂ ਪਹੁੰਚ ਜਾਂਦੀਆਂ। ਤੇ ਗੱਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲਗਾਤਾਰ ਹੀ ਸੇਵਾ ਚੱਲ ਰਹੀ ਹੈ। ਇਹ ਬੰਨ ਇੱਧਰੋਂ ਸ਼ੁਰੂ ਕੀਤਾ ਤੇ ਉੱਥੇ ਤੱਕ ਲੈ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਔਖਾ ਕੰਮ ਹੈ, ਪਰ ਜਦੋਂ ਸੰਗਤ ਦਾ ਹੜ੍ਹ ਆਉਂਦਾ ਤਾਂ ਇਹ ਕੰਮ ਔਖਾ ਵੀ ਸੌਖਾ ਹੋ ਜਾਂਦਾ, ਕਿਉਂਕਿ ਆਸਰਾ ਉੱਪਰ ਦਾ ਪਰਮੇਸ਼ਰ ਦਾ, ਵਾਹਿਗੁਰੂ ਦਾ ਆਸਰਾ ਲੈ ਕੇ ਇੱਥੇ ਚੜ੍ਹਦੀ ਕਲਾ ਦੇ ਜੈਕਾਰੇ ਲਗਾ ਕੇ ਇੱਥੇ ਸੰਗਤਾਂ ਸੇਵਾ ਕਰ ਰਹੀਆਂ। ਤੁਸੀਂ ਦੇਖ ਰਹੇ ਹੋ ਨੌਜਵਾਨ ਇੱਥੇ ਲਗਾਤਾਰ ਪਹੁੰਚ ਰਹੇ ਨੇ, ਕੋਈ ਕਿਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ। ਜਿਸ ਤਰ੍ਹਾਂ ਹੀ ਸਰਹਾਲੀ ਵਾਲੇ ਸੰਤ ਸੁੱਖਾ ਸਿੰਘ ਜੀ ਦਾ ਹੁਕਮ ਹੁੰਦਾ, ਜਿੱਥੇ ਪਹੁੰਚਣ ਦਾ ਉੱਥੇ ਪਹੁੰਚਦੇ ਨੇ। ਸੁਲਤਾਨਪੁਰ ਲੋਧੀ ਵਿੱਚ ਵੀ ਲਗਾਤਾਰ ਲੰਗਰ ਚੱਲ ਰਿਹਾ। ਗੱਲਬਾਤ ਕਰ ਲੈਂਦੇ ਹਾਂ ਤਰਸੇਮ ਸਿੰਘ ਜੀ ਨਾਲ ਜਿਹੜੇ ਇੱਥੇ ਸੇਵਾ ਨਿਭਾ ਰਹੇ। ਖਾਲਸਾ ਜੀ, ਆਪਾਂ ਥੋੜ੍ਹਾ ਇੱਧਰ ਹੋ ਜਾਂਦੇ ਹਾਂ ਤਾਂ ਕਿ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਖਾਲਸਾ ਜੀ, ਇੱਥੇ ਕਿੰਨੇ ਦਿਨ ਤੋਂ ਸੇਵਾ ਚੱਲ ਰਹੀ ਹੈ?
ਅਸੀਂ ਜੀ ਇੱਥੇ 15 ਦਿਨਾਂ ਤੋਂ ਇਹ ਇਲਾਕੇ 'ਚ ਆਏ ਹੋਏ ਹਾਂ।
ਜੀ।
ਸ੍ਰੀ ਮਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਸ੍ਰੀ ਮਨ ਸੰਤ ਬਾਬਾ ਚਰਨ ਸਿੰਘ ਜੀ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਬਾਬਾ ਹਾਕਮ ਸਿੰਘ ਸਰਹਾਲੀ ਸਾਹਿਬ। ਹਾਂਜੀ, ਤੇ ਪਾੜ ਜੀ ਇੱਥੋਂ 4 ਤੋਂ 5 ਪਾੜ ਇੱਧਰ ਇਸ ਸਾਈਡ ਤੇ ਪਏ ਹੋਏ ਆ।
ਜੀ, ਤੇ ਕਿੰਨੇ ਕੁ ਇੱਥੇ ਪਾੜ ਪਿਆ ਹੈ?
ਤੇ ਇਹ ਤਕਰੀਬਨ 2-2 3-3 ਫੁੱਟ ਦੇ ਹੈਗੇ ਜੀ।
ਅੱਛਾ, ਕਿੰਨੇ ਕਿੰਨੇ ਫੁੱਟ ਦੇ ਨੇ? 2-2 3-300 ਫੁੱਟ ਦੇ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮੈਨੂੰ ਸ਼ਾਇਦ ਲੱਗਿਆ ਕਿ 50 ਕੁ ਫੁੱਟ ਦਾ ਹੀ ਹੈ ਪਰ।
ਜਿੱਦਾਂ ਵੇਖੋ ਨਾ, ਉਹ ਉੱਥੋਂ ਪਿਆ ਸੀ, ਉੱਥੋਂ ਕੱਲ੍ਹ ਬਾਬਾ ਜੀ ਨੇ ਆਏ, ਸਾਰੀ ਦਿਹਾੜੀ ਇੱਥੇ ਰਹੇ ਰਾਤ।
ਅੱਛਾ ਜੀ, ਅੱਛਾ, ਕੱਲ ਇਹ ਪਹਿਲਾਂ ਇਹ ਵੀ ਪਿਆ ਹੋਇਆ ਸੀ।
ਪਹਿਲਾਂ ਇਹ ਪਾੜਿਆ ਇੱਧਰ ਪੂਰ ਕੇ ਤੇ ਮੁੜ ਕੇ ਆ ਇੱਧਰ ਨੂੰ ਤੁਰੇ ਆ ਜੀ।
ਅੱਛਾ
ਬਾਬਾ ਜੀ ਰਾਤ 11-12 ਵਜੇ ਤੱਕ ਇੱਥੇ ਰਹੇ ਆ।
ਅੱਛਾ, ਕਿੰਨੇ ਵਜੇ ਤੱਕ ਸੇਵਾ ਚੱਲਦੀ ਹੈ?
ਰਾਤ ਇੱਥੇ 11-12 ਵਜੇ ਤੱਕ ਸੇਵਾ ਚੱਲਦੀ ਰਹੀ।
ਤੇ ਕਿੰਨੇ ਕੁ ਸੇਵਾਦਾਰ ਲੱਗੇ ਨੇ ਇੱਥੇ?
ਸੇਵਾ ਜੋ ਹੁਣ ਤੁਸੀਂ ਵੇਖ ਰਹੇ ਜੇ, ਇਹਦੋਂ ਵੱਧ ਹੀ ਘੱਟ ਨਹੀਂ ਹੁੰਦੀ ਜੀ।
ਅੱਛਾ, ਕੀ ਲੱਗਦਾ ਕੀ ਪਿਆ ਅੱਗੋਂ ਕਿੰਨੇ ਦਿਨ ਤੱਕ ਹੋ ਜਾਏਗਾ ਜੀ?
ਹਾਂਜੀ, ਇਹ ਲਗਾਤਾਰ ਮਹਾਰਾਜ ਦੀ ਕਿਰਪਾ ਨਾਲ ਕੰਮ ਚੱਲੀ ਜਾਊਗਾ, ਜਿਉਂ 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 ਰੱਬ ਨੂੰ ਭਾਊਗਾ ਉਵੇਂ ਉਵੇਂ ਚੱਲੀ ਜਾਊ।
ਕਿੰਨੇ ਕੁ ਦਿਨ ਤੱਕ ਹੋ ਜਾਏਗਾ ਇੱਥੇ ਪਾਣੀ? ਫਿਰ ਵੀ ਅੰਦਾਜ਼ਾ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿੰਨਾ ਕੁ ਹੋ ਸਕਦਾ?
ਤੁਸੀਂ ਵੇਖੋ ਕੱਲ੍ਹ ਆਉੜਾ ਪਾੜ ਪੂੜਿਆ ਵਾ ਤੇ ਅੱਜ ਮਹਾਰਾਜ ਸੁੱਖ ਰੱਖਿਆ, ਅੱਜ ਆਪ ਪੂਰਿਆ ਜਾਊਗਾ।
ਅੱਛਾ, ਕੱਲ ਉਹ ਕਰ ਦਿੱਤਾ ਹੈ, ਮਤਲਬ ਜੇ ਇਹ ਥੋੜਾ ਜਿਹਾ ਇੱਕ ਵਾਰੀ ਬੈਠ ਗਿਆ ਫਿਰ ਉੱਪਰੋਂ ਤਾਂ ਸੌਖਾ ਹੀ ਹੁੰਦਾ ਨਾ, ਮਿੱਟੀ ਪੈਣੀ ਸੌਖੀ ਹੋਈ।
ਉਹ ਕਰ ਦਿੱਤਾ ਜੀ। ਉਹ ਤੋਂ ਮੁੜ ਕੇ ਮਿੱਟੀ ਪੈਣੀ ਸ਼ੁਰੂ ਕਰ ਦਿੰਦੇ ਆ।
ਸੇਵਾ ਮਿਲ ਰਹੀ ਹੈ ਸਰਕਾਰ ਵੱਲੋਂ?
ਸਰਕਾਰ ਹੁਣ ਡੀਸੀ ਸਾਹਿਬ ਬਹੁਤ ਸਹਿਯੋਗ ਕਰ ਰਿਹਾ ਜੀ। ਰਾਤ ਉੱਥੇ 10-11 ਵਜੇ ਸਾਡੇ ਕੋਲ ਇੱਥੇ ਰਹੇ ਜੀ ਉਹ ਵੀ।
ਅੱਛਾ ਜੀ, ਇੱਥੇ ਤੁਸੀਂ ਦੱਸ ਰਹੇ ਹੋ ਕਿ ਇੱਧਰ ਵੱਲ ਚਾਰ ਹੈਗੇ ਨੇ, ਘੋਨੇਵਾਲ ਦੇ ਵਿੱਚ ਹੋ ਗਿਆ, ਹੋਰ ਕਿਹੜੇ ਕਿਹੜੇ ਪਿੰਡ ਨੇ?
ਪਿੰਡਾਂ ਦਾ ਨਾਂ ਨਹੀਂ ਪਤਾ ਜੀ, ਇੱਥੇ ਇੱਕ ਤਾਂ ਲੱਗ ਗਈ ਆ ਕਰੀਬਨ ਕਰੀਬਨ, ਹਾਂਜੀ, ਦੋ ਤਿੰਨ ਅਗਲੇ ਬੰਨੇ ਗਾੜੀ ਵੇਖ ਕੇ ਆਏ ਜੀ ਉਹਨਾਂ
ਹਾਂਜੀ, ਇੱਕ ਤਾਂ ਬਿਲਕੁਲ ਨਾਲ ਹੀ ਹੈ। ਅੱਛਾ ਜੀ, ਉੱਥੇ ਕਦੋਂ ਸੇਵਾ ਸ਼ੁਰੂ ਹੋਏਗੀ?
ਨਿਰੰਤਰ ਇੱਧਰੋਂ ਮੁਕੰਮਲ ਕਰਕੇ ਮੁੜ ਕੇ ਉੱਧਰ ਚੱਲੀ ਜਾਊਗਾ।
ਬਾਰਿਸ਼ ਦਾ ਮੌਸਮ ਹੈ, ਕੋਈ ਲੱਗਦਾ ਕਿ ਕੋਈ ਹੈ ਕਿਰਪਾ ਹੋਏਗੀ ਵਾਹਿਗੁਰੂ ਦੀ?
ਹਾਂ, ਉਹ ਤੇ ਕੁਦਰਤ ਦਾ ਕੰਮ, ਉਹ ਆਪਦਾ ਕੰਮ ਕਰੀਏ, ਸਾਨੂੰ ਸੰਤਾਂ ਨੇ ਹੋਊਗੇ ਤਾਂ ਅਸੀਂ ਆਪਦਾ ਕਰੀ ਜਾਂਦੇ ਜੀ।
ਕਿ ਸੰਗਤਾਂ 'ਚ ਉਤਸ਼ਾਹ ਬਹੁਤ ਹੈ, ਚੜ੍ਹਦੀ ਕਲਾ ਦੇ ਵਿੱਚ ਹੈ।
ਬਹੁਤ ਜੀ, ਬਹੁਤ ਬਹੁਤ ਮਹਾਰਾਜ ਦੀ ਕਿਰਪਾ ਜੀ ਸੱਚੇ ਪਾਤਸ਼ਾਹ ਦੀ। ਹਾਂਜੀ,
ਤੇ ਅੱਗੋਂ ਹੋਰ ਇਸ ਤੋਂ ਬਾਅਦ ਸੇਵਾ ਫਿਰ ਕਿੱਥੇ ਚੱਲੇਗੀ ਜੀ?
ਸੇਵਾ ਅੱਗੇ ਚੌਂ ਥਾਈਂ ਚੱਲਣ ਦੀ ਹੈ, ਸਭਰਾ ਚੱਲਣ ਦੀ ਹੈ ਜੀ, ਤੇ ਮੁੱਠੇ ਵਾਲੇ ਨਾਲ ਚੱਲਣ ਦੀ ਆ, ਉੱਧਰ ਸੁਲਤਾਨਪੁਰ ਲੋਧੀ ਚੱਲਣ ਦੀ, ਉੱਥੇ ਦੋ ਹੀ ਤਿੰਨ ਥਾਈਂ ਤੀ ਬਾਊਪੁਰ ਤੇ ਹਾਂਜੀ ਚੱਕ ਚੱਲ ਪੰਜਾਂ ਛੇਆਂ ਜਗ੍ਹਾ ਚੱਲਣ ਦੀ।
ਚੱਕ ਪੰਜਾਂ ਛੇਵਾਂ। ਅੱਛਾ
ਰਾਤ ਉੱਥੇ ਸਭਰਾਵਾਂ ਤੋਂ ਫੋਨ ਆਇਆ ਸੀ, ਉੱਥੇ ਇੱਕਦਮ ਤਾਰ ਲਾਈ, ਉੱਥੇ ਸੇਵਾਦਾਰ ਇਕੱਲੇ।
ਅੱਛਾ ਜੀ,
ਸਵੇਰੇ ਬਾਬਾ ਜੀ ਨੂੰ ਉੱਥੋਂ ਸੁਲਤਾਨਪੁਰ ਸਾਹਿਬ ਤੋਂ ਫੋਨ ਆ ਗਿਆ, ਬਾਬਾ ਜੀ ਤੜਕੇ ਦੇ ਉੱਧਰ ਗਏ ਹੋਏ ਆ ਬਾਊਪੁਰ ਤੇ
ਅੱਛਾ ਜੀ, ਬਹੁਪੁਰ ਗਏ ਹੋਏ ਨੇ, ਉਧਰ ਵੀ ਕੋਈ ਦਿੱਕਤ ਆਈ ਹੈ?
ਉੱਧਰ ਵੀ ਧਾਰ ਲਾਈ ਇੱਕਦਮ ਤੇ ਉੱਥੇ ਬਾਬਾ ਜੀ ਤੜਕੇ ਉੱਧਰ ਚਲ ਗਏ।
ਬਚਾਅ ਹੈ ਉੱਥੇ ਕਿਵੇਂ?
ਉਹਦਾ ਕਿਰਪਾ ਹੋ ਗਈ, ਮਹਾਰਾਜ ਬਚਾ ਗਿਆ।
ਕਿਰਪਾ ਹੋ ਗਈ ਹੈ।
ਹਾਂਜੀ ਹਾਂਜੀ।
ਬਹੁਤ ਮਿਹਰਬਾਨੀ। ਸੋ ਅਸੀਂ ਗੱਲਬਾਤ ਕੀਤੀ ਹੈ ਇਹਨਾਂ ਜਥੇਦਾਰ ਸਾਹਿਬ ਜਿਹੜੇ ਇੱਥੇ ਮੋਰਚਾ ਸੰਭਾਲ ਕੇ ਬੈਠੇ ਨੇ, ਇਹਨਾਂ ਦਾ ਇਹੀ ਕਹਿਣਾ ਹੈ ਕਿ ਤੇ
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਮੈਂ ਜਿਸ ਤਰ੍ਹਾਂ ਇਹ ਸਟੋਰੀ ਸ਼ੁਰੂ ਕੀਤੀ ਸੀ, ਮੈਂ ਦੱਸਿਆ ਸੀ ਕਿ ਜਦੋਂ Punjab ਦੇ ਫਲੱਡ ਦੀ ਖਬਰ ਵਿਦੇਸ਼ ਵਿੱਚ ਪਹੁੰਚਦੀ ਹੈ ਤਾਂ ਉੱਥੇ ਇੱਕ ਲੜਕੀ ਪੁੱਛਦੀ ਹੈ ਕਿ ਇੱਥੇ ਤੁਸੀਂ ਕਹਿੰਦੇ ਫਲੱਡ ਆਇਆ, ਪਰ ਇੱਥੇ ਤਾਂ ਲੋਕ ਸੈਲੀਬ੍ਰੇਟ ਕਰ ਰਹੇ ਨੇ। ਸੋ ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ ਕਿ ਇੱਥੇ ਜਦੋਂ ਵੀ ਭਾਵੇਂ ਢਹਿੰਦੀ ਕਲਾ ਹੋਵੇ, ਲੇਕਿਨ ਜਿਹੜਾ ਗੁਰੂ ਦਾ ਸਿੱਖ ਆ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਤੇ ਜੈਕਾਰੇ ਗਜਾਏ ਜਾ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਘੋਨੇਵਾਲ ਦੇ ਉੱਤੇ ਜ਼ੀਰੋ ਰਿਪੋਰਟ ਤੇ। ਇਹਨਾਂ ਦਾ ਕਹਿਣਾ ਹੈ ਕਿ ਜਿਵੇਂ ਜਿਵੇਂ ਪ੍ਰਮਾਤਮਾ ਚਾਹੇਗਾ ਉਸੇ ਤਰੀਕੇ ਨਾਲ ਸੰਗਤ ਦਾ ਸਹਿਯੋਗ ਮਿਲਦਾ ਰਹੇਗਾ, ਇਸ ਤੇ ਜਲਦ ਤੋਂ ਜਲਦ ਭਰ ਦਿੱਤਾ ਜਾਏਗਾ। ਫਿਲਹਾਲ ਇਹ 200 ਫੁੱਟ ਦਾ ਟੱਕ ਹੈ, ਇਸ ਤੋਂ ਬਾਅਦ ਅੱਗੇ ਵੀ ਹੈ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਹੋਰ ਵੀ 4 ਟੱਕ ਹੈ, ਉਹਨੂੰ ਜਲਦ ਹੀ ਪੂਰ ਦਿੱਤਾ ਜਾਏਗਾ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, Ghonewal.